ਅੱਜ ਮੈਂ ਗੱਲ ਕਰਨ ਲੱਗਿਆ ਅਵਾਰਾ ਕੁੱਤਿਆਂ ਦੇ ਉੱਪਰ। ਮੈਂ ਕਾਰਨ ਤੇ ਗੱਲ ਕਰੂੰਗਾ ਵੀ ਪਿੱਛੇ ਜੇ ਆਪਾਂ ਨੂੰ ਕਾਫੀ ਵੀਡੀਓ ਦੇਖਣ ਨੂੰ ਮਿਲੀਆਂ ਜਿਹਦੇ ਵਿੱਚ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਕਾਫੀ ਅਵਾਰਾ ਕੁੱਤੇ ਆ ਜਿਹੜੇ, ਉਹਨਾਂ ਨੇ ਮਤਲਬ ਬੰਦਿਆਂ ਨੂੰ, ਸਿਆਣਿਆਂ ਨੂੰ ਤੇ ਨਿਆਣਿਆਂ ਨੂੰ ਜਿਹੜਾ ਖਾਣਾ ਸ਼ੁਰੂ ਕੀਤਾ। ਆਹ ਮੈਂ ਆਪਣੇ ਖੇਤ ਦੀ ਵੀਡੀਓ ਬਣਾ ਰਿਹਾ। ਇਹ ਅਵਾਰਾ ਕੁੱਤੇ ਆਪਣੇ ਕੋਲ ਕੋਈ ਛੱਡ ਗਿਆ ਸਾ ਛੋਟੇ ਹੁੰਦਿਆਂ ਨੂੰ, ਤਾਂ ਇਹ ਮਤਲਬ ਇੱਥੇ ਆਪਣੇ ਕੋਲ ਬੈਠੇ ਰਹਿੰਦੇ ਆ ਖੇਤ। ਤਾਂ ਮੇਰੇ ਮਨ 'ਚ ਵਿਚਾਰ ਆਇਆ ਵੀ ਵੀ ਇਹ ਤਾਂ ਨਹੀਂ ਖਾਂਦੇ ਕਿਸੇ ਨੂੰ ਵੀ, ਇਹਨਾਂ ਦੇ ਪੇਟ ਪੂਰਤੀ ਹੋ ਜਾਂਦੀ ਆ। ਇਹ ਹੈਗਾ ਇੱਕ ਜੰਗਲੀ ਜਾਨਵਰ। ਆਪਾਂ ਮਨੁੱਖ ਨੇ ਇਹਨਾਂ ਨੂੰ ਬੰਦੇ ਖਾਣ ਤੇ ਮਜਬੂਰ ਕੀਤਾ ਕਿਉਂਕਿ ਆਪਾਂ ਜੰਗਲਾਂ ਦਾ ਨਾਸ ਕਰ ਦਿੱਤਾ, ਆਪਾਂ ਜੰਗਲ ਪੱਟ ਦਿੱਤੇ, ਜਿੱਥੋਂ ਇਹਨੇ ਛੋਟੇ, ਇਹ ਇੱਕ ਇੱਕ ਹੈਗਾ ਸ਼ਿਕਾਰੀ ਜਾਨਵਰ, ਇਹਨੇ ਤਾਂ ਆਪਣਾ ਪੇਟ ਭਰਨ ਦੇ ਲਈ ਸ਼ਿਕਾਰ ਖੇਡਣਾ ਹੀ ਖੇਡਣਾ ਆ। ਆਪਾਂ ਜੰਗਲਾਂ ਦੇ ਵਿੱਚ, ਜੰਗਲਾਂ 'ਚ ਇਹ ਜਾਨ ਜਾਨਵਰ ਰਹਿੰਦੇ ਸੀਗੇ, ਉੱਥੇ ਆਪਣਾ ਸ਼ਿਕਾਰ ਖੇਡ ਕੇ, ਛੋਟੇ ਜਾਨਵਰਾਂ ਨੂੰ ਮਾਰ ਕੇ ਆਪਣਾ ਸ਼ਿਕਾਰ ਖੇਡ ਕੇ ਪੇਟ ਪੂਰਤੀ ਕਰ ਲੈਂਦੇ ਸੀ ਇਹ ਜਾਨਵਰ। ਪਰ ਆਪਾਂ ਜੰਗਲੇ ਪੱਟ ਦਿੱਤੇ ਮਨੁੱਖਾਂ ਨੇ, ਇਹ ਹੁਣ ਆਮ ਕਰਕੇ ਆ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿਣ ਲੱਗ ਪਏ ਆ। ਆਪਣੇ ਸਿਆਣੇ ਬਜ਼ੁਰਗ ਕਿੰਨੇ ਸਮਝਦੇ ਸੀ ਤੇ ਜਦੋਂ ਇਹ ਆਪਣੇ ਘਰ ਦੇ ਦਰਵਾਜ਼ੇ ਤੇ ਆ ਕੇ ਕੁੱਤਾ ਬਹਿੰਦਾ ਸੀ ਕੋਈ ਵੀ ਅਵਾਰਾ, ਤਾਂ ਆਪਣੇ ਸਿਆਣੇ ਬਜ਼ੁਰਗ ਇਹਨਾਂ ਦੇ ਲਈ ਰੋਟੀਆਂ ਵਾਧੂ ਬਣਾ ਕੇ ਰੱਖਦੇ ਸੀ ਵੀ ਕੋਈ ਵੀ ਜਾਨਵਰ ਸਾਡੇ ਘਰੋਂ ਜਿਹੜਾ ਇਨਸਾਨ ਜਾਂ ਜਾਨਵਰ ਉਹ ਭੁੱਖਾ ਨਾ ਮੁੜ ਜਾਵੇ। ਇਹਨੂੰ ਦਰਵੇਸ਼ ਕਹਿੰਦੇ ਸੀ, ਦਰਵੇਸ਼ ਆਇਆ ਇਹਨੂੰ ਰੋਟੀ ਪਾ ਦਿਓ। ਤਾਂ ਸਾਰੇ ਜਿਹੜੇ ਸਿਆਣੇ ਸੀਗੇ ਉਹ ਇਹਨਾਂ ਦਾ ਖਿਆਲ ਰੱਖਦੇ ਸੀ। ਜੇ ਇਹਨਾਂ ਦਾ ਢਿੱਡ ਭਰਿਆ ਰਹੂਗਾ ਤਾਂ ਫਿਰ ਇਹ ਕਿਸੇ ਨੂੰ ਖਾਊਗੇ ਨਹੀਂ। ਹੁਣ ਕਿਆ ਹੁੰਦਾ, ਹੱਡਾਂ ਰੋੜੀਆਂ ਦੇ ਉੱਪਰ ਇਹ ਜਿਹੜੇ ਪਸ਼ੂ ਆ ਉਹਨਾਂ ਦਾ ਮਾਸ ਖਾਣਾ ਗਿੱਝ ਜਾਂਦੇ ਆ, ਜਾਂ ਹੱਡਾਂ ਰੋੜੀ ਆਪਣੇ ਆ ਜਿਹੜੇ ਬਣੇ ਹੋ ਆ ਮੁਰਗੀ ਫਾਰਮ, ਮੁਰਗੀ ਫਾਰਮ ਜਿੰਨੇ ਬਣੇ ਹੋ ਆ ਉੱਥੋਂ ਇਹ ਮੁਰਗੇ ਵਗੈਰਾ ਖਾਣੇ ਗਿੱਝ ਜਾਂਦੇ ਆ। ਬੰਦੇ ਹੁਣ ਰੋਟੀਆਂ ਤੋਂ ਤਾਂ ਬੁੜੀਆਂ ਵੀ ਹੁਣ ਕੱਚੀਆਂ ਹੋ ਗਈਆਂ, ਤੁਹਾਨੂੰ ਪਤਾ ਹੀ ਆ ਸਭ ਨੂੰ ਵੀ ਕੋਈ ਵੀ ਗੈਸਾਂ 'ਤੇ ਰੋਟੀ ਬਣਦੀ ਆ, ਹਰੇਕੋ ਬੰਦਾ ਆਪਣਾ ਆਟਾ ਬਚਾਉਂਦਾ ਆ, ਰੋਟੀ ਇਹਨਾਂ ਲਈ ਵਾਧੂ ਕੋਈ ਬਣਾਉਂਦਾ ਨਹੀਂ ਹੈਗਾ। ਜੇ ਆਪਾਂ ਇਹਨਾਂ ਲਈ ਸਾਰੇ ਜਾਣੇ ਆਪਣਾ ਫਰਜ਼ ਸਮਝੀਏ ਵੀ ਆਪਾਂ ਦੋ ਚਾਰ ਰੋਟੀਆਂ ਇਹਨਾਂ ਦੇ ਲਈ ਵਾਧੂ ਬਣਾ ਰੱਖੀਏ ਤਾਂ ਇਹਨਾਂ ਦਾ ਜਿਹੜਾ ਢਿੱਡ ਭਰਿਆ ਰਹੂਗਾ, ਤਾਂ ਇਹ ਮਤਲਬ ਕਿਸੇ ਵੀ ਨਿਆਣੇ ਸਿਆਣੇ ਨੂੰ ਖਾਊਗੇ ਨਹੀਂ। ਆਪਾਂ ਹੁਣ ਖੇਤ ਵਾ ਆਪਣੇ ਕੋਲ ਆ, ਸਮਝ ਲਓ ਵੀ ਪੰਜ ਛੇ ਨਗ ਵਾ ਇਹ, ਇਹਨਾਂ ਨੂੰ ਕੋਈ ਛੋਟੇ ਹੁੰਦੇ ਆ ਛੱਡ ਗਿਆ ਸੀਗਾ। ਆਪਾਂ ਜਦੋਂ ਵੀ ਸਵੇਰੇ ਸ਼ਾਮ ਦੀ ਰੋਟੀ ਵਾਧੂ ਬਣਾ ਕੇ ਇਹਨਾਂ ਲਈ ਲੈ ਆਈਦੀ ਆ, ਤਾਂ ਇਹ ਆ ਦੇਖ ਲਓ ਮਗਰ ਮਗਰ ਘੁੰਮਦੇ ਰਹਿੰਦੇ ਆਪਣੇ ਕੋਲ ਖੇਤ, ਇੱਥੇ ਆ ਕੇ ਬੈਠੇ ਰਹਿੰਦੇ, ਨਾਲੇ ਇਹਨਾਂ ਦੇ ਹੀ ਰੌਣਕ ਮੇਲਾ ਇਹਨਾਂ ਦੇ ਨਾਲ ਲੱਗਿਆ ਰਹਿੰਦਾ। ਕਦੇ ਇੱਧਰ ਨੂੰ ਭੌਂਕਦੇ ਜਾਈ ਜਾਂਦੇ, ਕਦੇ ਉੱਧਰ ਨੂੰ ਭੌਂਕਦੇ ਜਾਈ ਜਾਂਦੇ।
ਵੀ ਆਪਾਂ ਮਨੁੱਖਾਂ ਨੂੰ ਸਾਰਿਆਂ ਨੂੰ ਬੇਨਤੀ ਆ, ਸਾਰੇ ਭਰਾਵਾਂ ਭੈਣਾਂ ਨੂੰ, ਵੀ ਆਪਾਂ ਇਹਨਾਂ ਬਾਰੇ ਕੁਝ ਸੋਚੀਏ, ਇਹਨਾਂ ਦੇ ਪੇਟ ਪੂਰਤੀ ਲਈ ਦੋ ਚਾਰ ਰੋਟੀਆਂ ਜਿਹੜੀਆਂ ਵਾਧੂ ਬਣਾ ਰੱਖੀਏ। ਜੇ ਆਪਾਂ ਇੱਦਾਂ ਨਹੀਂ ਬਣਾ ਬਣਾ ਸਕਦੇ, ਫਿਰ ਆਪਣੇ ਕੋਲ ਦੂਜਾ ਤਰੀਕਾ ਇਹ ਆ ਵੀ ਆਪਾਂ ਮੁੜ ਤੋਂ ਜੰਗਲ ਜਿਹੜਾ ਆ, ਜੰਗਲ ਪ੍ਰਥਾ ਲਿਆਈਏ। ਜਿੱਦਾਂ ਹੁਣ ਅਵਾਰਾ ਪਸ਼ੂ ਜਿਹੜੇ ਆ, ਹੁਣ ਜਿੰਨੇ ਵੀ ਜੰਗਲੀ ਜਾਨਵਰ ਘੁੰਮਦੇ ਆ, ਗਾਹਾਂ ਜੰਗਲ ਵੱਢੇ ਹੋਈ ਜਾਂਦੇ ਤਕਰੀਬਨ ਸਾਰੇ। ਉਹਦੇ ਨਾਲ ਹਲੇ ਤਾਂ ਇਹ ਇੱਕੋ ਜਾਨਵਰ ਆ ਜਿਹੜਾ ਬੰਦੇ ਨੂੰ ਖਾਣ ਲੱਗਾ। ਗਾਹਾਂ ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਮਨੁੱਖ ਦਾ ਵਿਕਾਸ ਦੇ ਨਾਂ 'ਤੇ ਜੰਗਲ ਵੱਢਦੇ ਚਲ ਗਏ ਮਨੁੱਖ, ਤਾਂ ਫਿਰ ਗਾਹਾਂ ਗਾਹਾਂ ਜਿਹੜੇ ਹੋਰ ਜੰਗਲੀ ਜਾਨਵਰ ਆ ਕੇ ਮਨੁੱਖਾਂ 'ਚ ਵੜਨਗੇ, ਤਾਂ ਉਹ ਦੇਖ ਲਓ ਕਿੰਨਾ ਨੁਕਸਾਨ ਕਰੂਗੇ। ਇੱਕ ਤੀਜੀ ਇਹ ਚੀਜ਼ ਵਾ ਪਈ ਅੱਗੇ ਸਰਕਾਰ ਪਿੰਡਾਂ ਦੇ ਵਿੱਚ ਲੌਸਮੈਂਟਾਂ ਕਰਕੇ ਇਹਨਾਂ ਨੂੰ ਛੋਟੇ ਹੁੰਦਿਆਂ ਦਵਾਈ ਖਿਲਾ ਕੇ ਇਹਨਾਂ ਨੂੰ ਮਾਰ ਦਿੰਦੇ ਸੀਗੇ। ਫਿਰ ਤਾਂ ਨੌਬਤ ਹੀ ਨਹੀਂ ਆਣੀ, ਨਾ ਰੋਟੀਆਂ ਬਣਾਉਣ ਦੀ ਝੰਜਟ ਵਾ, ਤਾਂ ਨਾ ਇਹ ਕਿਸੇ ਨੂੰ ਖਾਊਗੇ। ਜਾਂ ਆਪਣੇ ਕੋਲ ਤੀਜਾ ਤਰੀਕਾ ਉਹ ਆ, ਫਿਰ ਆਪਾਂ ਇਹਨਾਂ ਨੂੰ ਛੋਟੇ ਹੁੰਦਿਆਂ ਹੀ ਮਾਰ ਦਈਏ, ਫਿਰ ਇੱਥੇ ਤਾਂ ਇਹ ਉੱਪਣੇ ਨਾ, ਨਾ ਕਿਸੇ ਨੂੰ ਖਾਣ। ਤੇ ਮੈਂ ਤਾਂ ਸਭ ਨੂੰ ਬੇਨਤੀ ਇਹੀ ਕਰੂੰਗਾ ਵੀ ਆਪਾਂ ਜੇ ਇਹ ਕੁਦਰਤ ਨੇ ਇਹਨਾਂ ਨੂੰ ਜਾਨਵਰਾਂ ਨੂੰ ਬਣਾਇਆ, ਵੀ ਸਾਡਾ ਮਨੁੱਖ ਦਾ ਫਰਜ਼ ਬਣਦਾ ਵੀ ਆਪਾਂ ਇਹਨਾਂ ਜਾਨਵਰਾਂ ਲਈ ਰੋਟੀਆਂ ਦੋ ਚਾਰ ਬਣਾ ਰੱਖੀਏ ਵਾਧੂ, ਤਾਂ ਕਿ ਇਹ ਕਿਸੇ ਵੀ ਨਿਆਣੇ ਨੂੰ ਜਾਂ ਸਿਆਣੇ ਨੂੰ ਨਾ ਖਾਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।